ਹਾਂਜੀ, ਹਾਜ਼ਰ ਹੋਏ ਹਾਂ ਕਹਾਣੀ ਦਾ ਦੂਜਾ ਭਾਗ ਲੈ ਕੇ। ਪਿੰਡਾਂ ਵਾਲੇ ਘਰਾਂ ਦੇ ਸ਼ੁੱਧ ਪਾਣੀ ਪੀਣ ਦੀ ਗੱਲ ਕੀਤੇ ਬਿਨਾਂ ਇਹ ਲੇਖ ਅਧੂਰਾ ਹੈ। ਪਿੰਡਾਂ ਵਾਲੇ ਘਰਾਂ ਦਾ ਖਾਣ ਪੀਣ ਬਹੁਤ ਹੀ ਸ਼ੁੱਧ ਹੁੰਦਾ ਹੈ ਅਤੇ ਪੌਸ਼ਟਿਕ ਹੁੰਦਾ ਹੈ। ਪਿੰਡਾਂ ਵਾਲੇ ਘਰ ਵਿੱਚ ਸ਼ੁੱਧ ਦੁੱਧ ਮਿਲਦਾ ਸੀ, ਕਿਉਂਕਿ ਹਰ ਘਰ ਵਿੱਚ ਮੱਝਾਂ ਗਾਵਾਂ ਰੱਖੀਆਂ ਹੁੰਦੀਆਂ ਸਨ। ਉਹ ਵੀ ਪਿੰਡਾਂ ਵਾਲੇ ਆਪ ਉਹਨਾਂ ਦੀ ਕੇਅਰ ਕਰਦੇ ਸੀ, ਭਾਵ ਉਹਨਾਂ ਲਈ ਤਾਜ਼ੇ ਪੱਠੇ ਖੇਤਾਂ ਵਿੱਚੋਂ ਵੱਢ ਕੇ ਲਿਆਉਣੇ ਅਤੇ ਆਪ ਕੁਤਰਨੇ ਅਤੇ ਫਿਰ ਉਹਨਾਂ ਪੱਠਿਆਂ ਵਿੱਚ ਸ਼ੁੱਧ ਖਲ ਵੜੇਵੇਂ ਮਿਲਾ ਕੇ ਪੱਠੇ ਪਾਉਣੇ। ਉਹਨਾਂ ਦਾ ਗੋਹਾ ਵੀ ਆਪ ਸਾਫ਼ ਕਰਨਾ। ਫਿਰ ਸੁਆਣੀਆਂ ਨੇ ਉਸ ਗੋਹੇ ਦੀਆਂ ਪਾਥੀਆਂ ਪੱਥਣੀਆਂ, ਉਹਨਾਂ ਪਾਥੀਆਂ ਨਾਲ ਚੁੱਲ੍ਹਾ ਜਲਾਉਣਾ, ਇੱਥੋਂ ਤੱਕ ਕਿ ਦੁੱਧ ਵੀ ਆਪ ਚੋਣਾ। ਇਸ ਕਰਕੇ ਘਰ ਦਾ ਸ਼ੁੱਧ ਦੁੱਧ ਹੋਣਾ, ਉਸ ਦਾ ਦਹੀਂ ਬਣਾਉਣਾ, ਘਰ ਦੀਆਂ ਸੁਆਣੀਆਂ ਨੇ ਚਾਟੀ ਵਿੱਚ ਮਧਾਣੀ ਨਾਲ ਦਹੀਂ ਨੂੰ ਰਿੜਕ ਰਿੜਕ ਕੇ ਲੱਸੀ ਬਣਾਉਣੀ ਅਤੇ ਉਸ ਲੱਸੀ ਵਿੱਚੋਂ ਸ਼ੁੱਧ ਮੱਖਣ ਕੱਢਣਾ ਅਤੇ ਫਿਰ ਉਸ ਮੱਖਣ ਵਿੱਚੋਂ ਸ਼ੁੱਧ ਦੇਸੀ ਘਿਓ ਬਣਾਉਣਾ। ਇਸ ਸ਼ੁੱਧ ਦੁੱਧ, ਦਹੀਂ, ਲੱਸੀ, ਮੱਖਣ, ਦੇਸੀ ਘਿਓ ਦੇ ਨਾਲ ਦੀ ਕੋਈ ਰੀਸ ਨਹੀਂ ਸੀ ਕਰ ਸਕਦਾ ਅਤੇ ਨਾ ਹੀ ਸਵਾਦ ਵਿੱਚ ਵੀ ਬਹੁਤ ਫਰਕ ਹੁੰਦਾ ਹੈ ਅਤੇ ਨਾ ਹੀ ਉਸਦੇ ਗੁਣਾਂ ਵਿੱਚ। ਇਹ ਸਿਰਫ ਤੇ ਸਿਰਫ ਪਿੰਡਾਂ ਵਾਲੇ ਘਰਾਂ ਦੀ ਅਣਥੱਕ ਮਿਹਨਤ ਨਾਲ ਹੀ ਪਿੰਡਾਂ ਵਾਲੇ ਘਰਾਂ ਵਿੱਚ ਹੀ ਮਿਲ ਸਕਦਾ ਹੈ। ਇਸ ਤੋਂ ਬਾਅਦ ਪਿੰਡਾਂ ਵਾਲੇ ਘਰਾਂ ਦੇ ਸਾਗ ਅਤੇ ਮੱਕੀ ਦੀ ਰੋਟੀ ਦੀ ਜੇ ਗੱਲ ਕਰੀਏ ਤਾਂ ਸੁਆਣੀਆਂ ਨੇ ਸਰ੍ਹੋਂ ਦਾ ਤਾਜ਼ਾ ਸਾਗ ਦਾ ਖੇਤਾਂ ਵਿੱਚੋਂ ਇੱਕ ਇੱਕ ਪੱਤਾ ਤੋੜ ਕੇ ਲਿਆ ਕੇ ਧੋ ਸਵਾਰ ਕੇ ਦਾਤੀ ਨਾਲ ਕੱਟਣਾ। ਸਵੇਰ ਤੋਂ ਹੀ ਚੁੱਲ੍ਹੇ ਦੀ ਹਲਕੀ ਹਲਕੀ ਅੱਗ 'ਤੇ ਮਿੱਟੀ ਦੀ ਤੌੜੀ ਵਿੱਚ ਰੱਖ ਦੇਣਾ ਅਤੇ ਸ਼ਾਮ ਨੂੰ ਉਤਾਰਨਾ। ਫਿਰ ਉਸ ਵਿੱਚ ਸ਼ੁੱਧ ਮੱਕੀ ਦੇ ਆਟੇ ਦਾ ਆਲਣ ਪਾ ਕੇ ਸ਼ੁੱਧ ਦੇਸੀ ਘਿਓ ਦਾ ਤੜਕਾ ਲਗਾਉਣਾ। ਉਸ ਸਾਗ ਦੇ ਸਵਾਦ ਦੀ ਕੀ ਗੱਲ ਕਰੀਏ। ਮੈਂ ਵੀ ਉਹ ਸਾਗ ਖਾਧਾ। ਨੌਕਰੀ ਦੇ ਸਹਿਕਰਮੀ ਟੀਚਰ ਸਾਹਿਬਾਂ ਕੋਲੋਂ ਇਸ ਤਰ੍ਹਾਂ ਦਾ ਸਾਗ ਖਾਧਾ। ਉਸ ਦਾ ਸਵਾਦ, ਮੱਕੀ ਦੀ ਰੋਟੀ, ਸਾਗ ਉੱਪਰ ਘਰ ਦਾ ਚਿੱਟਾ ਸ਼ੁੱਧ ਮੱਖਣ ਅਤੇ ਚਾਟੀ ਦੀ ਹਲਕੇ ਗੁਲਾਬੀ ਰੰਗ ਦੀ ਲੱਸੀ ਅਤੇ ਨਾਲ ਤਾਜ਼ੀ ਤਾਜ਼ੀ ਖੇਤਾਂ ਵਿੱਚੋਂ ਪੱਟੀ ਮੂਲੀ, ਵਾਹ! ਇਸ ਖਾਣੇ ਦਾ ਸਵਾਦ ਤਾਂ ਸਰਦੀ ਦੀ ਧੁੱਪ ਵਿੱਚ ਮਿਲ ਕੇ ਬੈਠ ਕੇ ਖਾਣ ਦਾ ਨਿਰਾਲਾ ਹੀ ਸਵਾਦ ਹੈ, ਜੋ ਕਿ ਸਿਰਫ ਤੇ ਸਿਰਫ ਪਿੰਡਾਂ ਵਾਲੇ ਘਰਾਂ ਵਿੱਚ ਹੀ ਮਿਲਦਾ ਹੈ। ਇਸ ਤੋਂ ਬਾਅਦ ਸਭ ਤੋਂ ਅਹਿਮ ਮਿੱਠਾ, ਜੋ ਗੰਨੇ ਤੋਂ ਬਣਦਾ ਪਹਿਲਾ ਸ਼ੁੱਧ ਰਸ ਅਤੇ ਉਸ ਰਸ ਨੂੰ ਰਿਝਾ ਰਿਝਾ ਕੇ ਫਿਰ ਸ਼ੁੱਧ ਘਰ ਦਾ ਗੁੜ, ਬਿਨਾਂ ਕਿਸੇ ਕੈਮੀਕਲ ਤੋਂ ਤਿਆਰ ਘਰ ਦਾ ਗੁੜ, ਵਾਹ ਵਾਹ, ਕਿਆ ਬਾਤ ਹੈ! ਘਰ ਅਫਸੋਸ ਨਾ ਰਹੇ। ਪਿੰਡਾਂ ਵਾਲੇ ਨਾ ਰਹੇ ਹੁਣ, ਅਜਿਹੇ ਸ਼ੁੱਧ ਖਾਣੇ ਕਿੱਥੇ ਰਹਿ ਗਏ? ਹੁਣ ਅਜਿਹੇ ਘਰ ਖਾਲੀ ਹੋ ਗਏ ਹਨ। ਹੁਣ ਤਾਂ ਸਿਰਫ ਉਹਨਾਂ ਪਿੰਡਾਂ ਵਾਲੇ ਘਰਾਂ ਵਿੱਚ ਹੀ ਬਿਹਾਰ ਦੇ ਲੋਕ ਰਖਵਾਲੀ ਲਈ ਰਹਿ ਰਹੇ ਹਨ। ਇਹ ਪਿੰਡਾਂ ਵਾਲੇ ਘਰ ਹੁਣ ਉਹ ਨਹੀਂ ਰਹੇ। ਤੁਸੀਂ ਕਹਾਣੀ ਅੰਤ ਤੱਕ ਸੁਣੀ, ਬਹੁਤ ਬਹੁਤ ਧੰਨਵਾਦ। ਕਹਾਣੀ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਤੁਸੀਂ ਵੀ ਆਪਣੇ ਪਿੰਡਾਂ ਦੇ ਵਿਚਾਰ ਜ਼ਰੂਰ ਦੱਸੋ ਜੀ। ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।